ਜਿਹੜਾ ਡਾਟਾ ਜਾਰੀ ਕਰ ਰਿਹਾ ਉਹ ਉਹ ਕੌਣ ਜਾਰੀ ਕਰ ਰਿਹਾ ਡਾਟਾ? ਜਾਰੀ ਬੀਬੀਐਮਬੀ ਦੇ ਚੇਅਰਮੈਨ ਜਾਂ ਪਰਸਨਲੀ ਕਰ ਰਹੇ ਨੇ ਡਾਟਾ ਜਾਰੀ। ਕੁਐਸਚਨ ਇਹ ਹੈ ਵੀ ਗਰਾਊਂਡ ਰਿਐਲਿਟੀ ਕੀ ਹੈ? ਡਾਟੇ ਨੂੰ ਭੁੱਲ ਜਾਓ, ਕਿੰਨੇ ਕਿਊਸਿਕ ਮੀਟਰ ਸੀ, ਕਿੰਨੇ ਛੱਡਿਆ, I am leaving that part. ਮੈਂ ਤਾਂ ਰਿਐਲਿਟੀ ਚ ਆਉਣਾ। ਹੜ੍ਹੇ ਆ ਤੇਰਾਂ ਸੌ ਪਿੰਡ, ਦਿਖਦਾ ਸਾਰਿਆਂ ਨੂੰ ਕਿੰਨੇ ਲੋਕਾਂ ਨਾਲ ਧੱਕਾ ਹੋਇਆ। Who is responsible? ਕੌਣ ਜ਼ਿੰਮੇਵਾਰ ਹੈ? ਆਫਤ ਇਹ ਇਹ ਤਾਂ ਇਹ ਤਾਂ ਕਲਾਈਮੈਟਿਕ ਜਾਂ ਨੈਚੁਰਲ ਡਿਜ਼ਾਸਟਰ ਹੀ ਨਹੀਂ ਹੈ। So I am coming to my prayers. ਉਹ 'ਚ ਮੰਗ ਕੀਤੀ ਹੈ ਕਿ ਵੀ ਜਿੰਨਾ ਵੀ ਹੁਣ ਫੰਡ ਆ ਰਿਹਾ, ਇੱਕ ਤਾਂ ਇਨਕੁਆਰੀ ਬੈਠੇ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲਣੀ ਬਣਦੀ ਹੈ, ਔਰ ਜਿਹੜੀ ਇਨਕੁਆਰੀ ਹੈ headed by the retired judge of the High Court. Apart from that, second, ਜਿੰਨਾ ਫੰਡ ਆ ਰਿਹਾ, ਸੋਲਾਂ ਸੌ ਕਰੋੜ ਦੇਤਾ ਕਿਸੇ ਨੇ, ਸੈਂਟਰ ਨੇ ਹੋਰ ਰਾਸ਼ੀ ਜਾਰੀ ਕਰਤੀ, ਜਿਹਦਾ ਘਰ ਟੁੱਟ ਗਿਆ, ਜਿਹੜਾ ਵਿਕਟਿਮ ਹੈ, ਉਹਦੇ ਟੱਬਰ ਨੂੰ ਇੱਕ ਇੱਕ ਕਰੋੜ ਰੁਪਇਆ ਮਿਨੀਮਮ, ਵੱਧ ਜਿੰਨਾ ਮਰਜ਼ੀ ਹੋ ਜੇ, ਔਰ ਉਸ ਤੋਂ ਬਾਅਦ ਉਹਨੂੰ ਇੱਕ ਨੌਕਰੀ, ਜਿਹੜਾ ਹੜ੍ਹਾਂ ਦੇ ਕਾਰਨ ਉਹਨਾਂ ਨਾਲ ਦਾ ਹੋਇਆ ਨੁਕਸਾਨ ਦੇ ਵਿੱਚ ਰੀਹੈਬਿਲਿਟੇਸ਼ਨ, ਜੇ ਘਰ ਟੁੱਟਿਆ ਘਰ ਪਾ ਕੇ ਦੇਣਾ, ਜਿਹੜਾ ਫੰਡ ਆਇਆ ਉਹਦੇ ਅਕਾਊਂਟ 'ਚ ਜਾਵੇ, ਜਿਵੇਂ ਸਬਸਿਡੀ ਅਕਾਊਂਟ 'ਚ ਜਾਂਦੀ ਹੈ ਨਾ, ਉਹਦੀ ਟਰਾਂਸਪੇਰੈਂਟ, ਮਤਲਬ ਸਾਰਿਆਂ ਨੂੰ ਪਤਾ ਹੋਵੇ ਵੀ ਇੰਨਾ ਅਮਾਉਂਟ ਹੈ, ਇੰਨਾ ਇੰਨਾ ਬੰਦੇ ਦੇ ਅਕਾਊਂਟ 'ਚ ਗਿਆ, ਇਹਦਾ ਘਰ ਬਣਾਇਆ।